ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਵਾਰੀ ਫੇਰ ਤੁਹਾਡੀ ਆਪਣੀ ਪ੍ਰਭ ਲੈ ਕੇ ਹਾਜ਼ਰ ਹਾਂ ਲੋਕ ਰੰਗ ਪ੍ਰੋਗਰਾਮ, ਜਿਸ ਵਿੱਚ ਤੁਸੀਂ ਕਰਦੇ ਹੋ ਆਪਣੀ ਪ੍ਰਭ ਨਾਲ ਗੱਲਾਂ ਤੁਹਾਡੀ ਆਪਣੀ ਜੀਵਨ ਜਾਚ ਦੀਆਂ। ਸੋ ਜਿੱਥੇ ਜੀਵਨ ਜਾਚ ਦੀਆਂ ਗੱਲਾਂ ਸਾਂਝੀਆਂ ਕਰਦੇ ਹਾਂ, ਸੋ ਉੱਥੇ ਮੈਨੂੰ ਅੱਜ ਲੱਗਾ ਕਿ ਕਿਉਂ ਨਾ ਆਪਣੇ ਪੰਜਾਬੀ ਵਿਰਸੇ ਯਾਨੀ ਹੈਰੀਟੇਜ ਬਾਰੇ ਗੱਲ ਕੀਤੀ ਜਾਵੇ, ਜਿਹੜਾ ਕਿ ਅਨਫੋਰਚੂਨੇਟਲੀ ਅਲੋਪ ਹੁੰਦਾ ਜਾ ਰਿਹਾ ਹੈ। ਸੋ ਇਸ ਨੂੰ ਬਚਾਉਣ ਦਾ ਤੇ ਇਸ ਦੀ ਕਹਿੰਦੇ ਰੱਖਿਆ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਾਡੇ ਮੋਢਿਆਂ ਤੇ ਹੈ ਔਰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਸ ਪੰਜਾਬੀ ਵਿਰਸੇ ਨਾਲ ਜਾਣੂ ਕਰਾਉਣਾ ਤੇ ਨਾਲ ਦੀ ਨਾਲ ਇਸ ਨੂੰ ਆਪਣੇ ਨਾਲ ਅੰਗ ਸੰਗ ਰੱਖਣ ਦਾ ਜਿਹੜਾ ਜਿੰਮਾ ਹੈ, ਉਹ ਵੀ ਸਾਡੇ ਹਿੱਸੇ ਆਇਆ ਹੈ ਔਰ ਸਾਨੂੰ ਲੋੜ ਹੈ ਇਸ ਨੂੰ ਪੂਰੇ ਜ਼ਿੰਮੇਵਾਰੀ ਨਾਲ ਨਿਭਾਉਣ ਦੀ। ਸੋ ਮੈਨੂੰ ਲੱਗਦਾ ਹੈ ਕਿ ਪੰਜਾਬੀ ਵਿਰਸਾ ਜੇ ਗੱਲ ਕਰੀਏ ਤੇ ਪੰਜਾਬੀ ਵਿਰਸੇ ਵਿੱਚ ਤੁਸੀਂ ਇਸ ਤੇ ਸੱਭਿਆਚਾਰ ਦੀ ਗੱਲ ਕਰ ਸਕਦੇ ਹੋ, ਖਾਣ ਪੀਣ ਦੀ ਗੱਲ ਕਰ ਸਕਦੇ ਹੋ, ਇਹਨਾਂ ਦੇ ਹਿਸਟਰੀ ਦੀ ਗੱਲ ਕਰ ਸਕਦੇ ਹੋ ਤੇ ਨਾਲ ਦੀ ਨਾਲ ਗਿੱਧੇ ਭੰਗੜੇ ਦੀ ਵੀ ਗੱਲ ਕਰ ਸਕਦੇ ਹੋ। ਸੋ ਜੇ ਪੰਜਾਬੀ ਵਿਰਸੇ ਦੀ ਗੱਲ ਕਰੀਏ, ਇਹ ਬਹੁਤ ਹੀ ਅਮੀਰ ਵਿਰਸਾ ਹੈ ਔਰ ਇਸ ਵਿੱਚ ਕਈ ਤਰ੍ਹਾਂ ਦੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਕਾਫੀ ਹੱਦ ਤੱਕ ਸਾਨੂੰ ਹਲੇ ਕਈਆਂ ਨੂੰ ਪਤਾ ਵੀ ਨਹੀਂ ਹੋਣਗੀਆਂ ਔਰ ਜਿਨ੍ਹਾਂ ਕੋਲ ਹੈਗੀਆਂ ਨੇ, ਇਹੀ ਟਾਈਮ ਹੈ ਕਿ ਉਹਨਾਂ ਕੋਲੋਂ ਉਹ ਗੱਲਾਂ ਜਿਹੜੀਆਂ ਆਪਣੇ ਵੱਲ ਨੂੰ ਕਰ ਲਈਆਂ ਜਾਣ ਔਰ ਉਹਨਾਂ ਕੋਲੋਂ ਸਿੱਖ ਕੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਵੰਡ ਦਿੱਤੀਆਂ ਜਾਣ। ਸੋ ਪੰਜਾਬੀ ਵਿਰਸੇ ਦੇ ਵਿੱਚ ਖੂਬਸੂਰਤ ਜਿਹੜੀਆਂ ਗੱਲਾਂ ਨੇ, ਉਹ ਅਸੀਂ ਸਾਂਝੀਆਂ ਕਰਦੇ ਚੱਲਾਂਗੇ। ਸੋ ਪੰਜਾਬੀ ਸੱਭਿਆਚਾਰ ਜਿਹੜਾ ਸਾਡੇ ਪੰਜਾਬ ਦਾ ਸੱਭਿਆਚਾਰ ਹੈ, ਸੰਸਾਰ ਦੇ ਜੇ ਗੱਲ ਕਰੀਏ ਇਤਿਹਾਸ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਅਮੀਰ ਸੱਭਿਆਚਾਰਾਂ ਵਿੱਚੋਂ ਇੱਕ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਸੋ ਪੁਰਾਤਨ ਪ੍ਰਾਚੀਨਤਾ ਤੋਂ ਲੈ ਕੇ ਆਧੁਨਿਕ ਯੁੱਗ ਤੱਕ, ਹਾਲਾਂਕਿ ਇਹ ਭਾਰਤ ਅਤੇ ਪਾਕਿਸਤਾਨ ਵਿੱਚ ਪੰਜਾਬ ਦੇ ਮੂਲ ਦੇ ਮਾਤ ਭਾਸ਼ਾ ਹੈ, ਹੁਣ ਇਹ ਅੰਦਾਜ਼ਨ ਸੌ ਤੋਂ ਇੱਕ ਸੌ ਪੱਚੀ ਮਿਲੀਅਨ ਲੋਕਾਂ ਦੁਆਰਾ ਅੰਤਰਰਾਸ਼ਟਰੀ ਬੋਲੀ ਜਾਂਦੀ ਹੈ। ਸੋ ਬਿਲਕੁਲ ਜੀ, ਜਿਹੜੀ ਸਾਡੀ ਬੋਲੀ ਹੈ, ਇਹ ਵੀ ਜਿਹੜੀ ਭਾਸ਼ਾ ਹੈ, ਨਾ ਕੇਵਲ ਪੰਜਾਬ ਤੱਕ, ਚਾਹੇ ਉਹ ਲਹਿੰਦਾ ਪੰਜਾਬ ਹੋਵੇ ਜਾਂ ਚੜ੍ਹਦਾ ਪੰਜਾਬ ਹੋਵੇ, ਬਲਕਿ ਜਿੱਥੇ ਜਿੱਥੇ ਪੰਜਾਬੀ ਵਸੇ ਨੇ, ਦੁਨੀਆ ਦੇ ਹਰ ਕੋਨੇ ਵਿੱਚ ਇਹ ਭਾਸ਼ਾ ਵਸ ਚੁੱਕੀ ਹੈ। ਸੋ ਇਹ ਵੀ ਇੱਕ ਬਹੁਤ ਵੱਡੀ ਸਾਡੀ ਜਿਹੜੀ ਓਪਰਚੁਨਿਟੀ ਅਸੀਂ ਗ੍ਰੈਬ ਕੀਤੀ, ਇਹ ਸਾਡੀ ਬਹੁਤ ਵੱਡੀ ਸ਼ਲਾਘਾਯੋਗ ਗੱਲ ਹੈ ਕਿ ਅਸੀਂ ਆਪਣੀ ਭਾਸ਼ਾ ਨੂੰ ਜਿੱਥੇ ਵੀ ਪਹੁੰਚੇ ਹਾਂ, ਉੱਥੇ ਅਸੀਂ ਪਹੁੰਚਾ ਦਿੱਤਾ ਹੈ। ਇਹ ਭਾਸ਼ਾ ਕੈਨੇਡਾ ਸਮੇਤ ਬਹੁਤ ਸਾਰੇ ਦੇਸ਼ਾਂ ਵਿੱਚ ਮਾਣ ਮਹਿਸੂਸ ਕਰਦੀ ਹੈ, ਜਿੱਥੇ ਚੌਥਾ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਮੰਨੀ ਜਾਂਦੀ ਹੈ। ਸੋ ਪੰਜਾਬੀ ਸੱਭਿਆਚਾਰ ਪੰਜਾਬੀ ਲੋਕਾਂ ਦੇ ਸੱਭਿਆਚਾਰ ਹੈ ਜੋ ਹੁਣ ਸਾਰੇ ਸੰਸਾਰ ਵਿੱਚ ਵੰਡੇ ਜਾਂਦਾ ਹੈ। ਸੋ ਕੁਝ ਮੁੱਖ ਖੇਤਰਾਂ ਵਿੱਚ ਸ਼ਾਮਲ ਹਨ ਪੰਜਾਬੀ ਫਿਲਾਸਫੀ, ਕਵਿਤਾ, ਰੂਹਾਨੀਅਤ, ਸਿੱਖਿਆ, ਕਲਾਕਾਰੀ, ਸੰਗੀਤ ਤੇ ਕਿਚਨ ਦੀ ਜੇ ਗੱਲ ਕਰੀਏ ਯਾਨੀ ਕਿ ਰਸੋਈ ਪ੍ਰਬੰਧ, ਵਿਗਿਆਨ, ਟੈਕਨੋਲੋਜੀ, ਫੌਜੀ ਯੁੱਧ, ਆਰਕੀਟੈਕਚਰ, ਪਰੰਪਰਾਵਾਂ, ਕਦਰਾਂ ਕੀਮਤਾਂ ਤੇ ਇਤਿਹਾਸ, ਇਹਦੇ 'ਚ ਵੀ ਕੋਈ ਦੋ ਰਾਹੇ ਨਹੀਂ ਹਨ। ਸੋ ਹਾਲਾਂਕਿ ਪੰਜਾਬੀ ਸੱਭਿਆਚਾਰ ਜਿਸ ਦਾ ਬੰਗਾਲੀ ਵਿਰੋਧੀ ਸੀ, ਉਸ ਨੂੰ ਉੱਨੀ ਸੌ ਸੰਤਾਲੀ ਦੇ ਵੰਡ ਵੇਲੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਵੰਡਿਆ ਗਿਆ ਸੀ। ਇਸ ਤਰ੍ਹਾਂ ਕੌਮੀ ਅਤੇ ਧਾਰਮਿਕ ਮਾਨਤਾ ਪ੍ਰਾਪਤ ਹੋਣ ਦੇ ਬਾਵਜੂਦ ਭਾਰਤ ਅਤੇ ਪਾਕਿਸਤਾਨ ਦੇ ਲੋਕਾਂ ਲਈ ਪੰਜਾਬੀ ਸਾਂਝੇ ਅਤੇ ਸਾਂਝੇ ਤੱਤ ਹੁੰਦੇ ਹਨ।
ਸੋ ਜਿੱਥੇ ਜਿੱਥੇ ਪੰਜਾਬੀ ਵਸਦੇ ਗਏ, ਉੱਥੇ ਉੱਥੇ ਇਹ ਜਿਹੜੀ ਪੰਜਾਬ ਦਾ ਵਿਰਸਾ ਹੈ ਉਹ ਸਪਰੈਡ ਹੁੰਦਾ ਗਿਆ, ਯਾਨੀ ਕਿ ਫੈਲਦਾ ਗਿਆ ਤੇ ਲੋਕਾਂ ਨੂੰ ਇਸ ਬਾਰੇ ਕਾਫੀ ਜਿਹੜਾ ਜਾਣਨ ਦੀ ਮੌਕਾ ਮਿਲਿਆ ਤੇ ਲੋਕਾਂ ਨੇ ਬਾਖੂਬੀ ਇਸ ਨੂੰ ਜਾਣਿਆ ਵੀ। ਸੋ ਜੇ ਗੱਲ ਕਰੀਏ ਅਲੋਪ ਹੋਣ ਦੀ, ਜਿਹੜੀ ਮੈਂ ਆਉਂਦਿਆਂ ਹੀ ਪਹਿਲੀ ਗੱਲ ਕੀਤੀ ਸੀ ਕਿ ਅਨਫੋਰਚੂਨੇਟਲੀ ਜਿਹੜਾ ਵਿਰਸਾ ਹੈ ਹੌਲੀ-ਹੌਲੀ ਗੁੰਮ ਹੁੰਦਾ ਜਾ ਰਿਹਾ ਹੈ। ਜੇ ਇਸ ਦੀ ਗੱਲ ਕਰੀਏ ਤਾਂ ਭਾਵੇਂ ਇਹ ਗੱਲ ਬਿਲਕੁਲ ਸੱਚ ਹੈ ਕਿ ਕਿਸੇ ਵੀ ਸੱਭਿਆਚਾਰ ਵਿੱਚ ਲਗਾਤਾਰ ਜਿਹੜੀਆਂ ਤਬਦੀਲੀਆਂ ਯਾਨੀ ਕਿ ਚੇਂਜਸ ਉਹ ਆਉਂਦੀਆਂ ਰਹਿੰਦੀਆਂ ਹਨ, ਸਮੇਂ ਦੇ ਨਾਲ ਨਾਲ ਵਿਕਾਸ ਦੀ ਜਿਹੜੀ ਹੋੜ ਹੈ ਵਿੱਚ ਜਾਂ ਸਾਇੰਸ ਦੀ ਉੱਨਤੀ ਸਦਕਾ ਜਿਹੜਾ ਮਨੁੱਖ ਪੁਰਾਣੇ ਰੀਤੀ ਰਿਵਾਜਾਂ, ਸੱਭਿਆਚਾਰ ਦੀਆਂ ਪੁਰਾਣੀਆਂ ਵਸਤੂਆਂ ਤੋਂ ਕੁਦਰਤੀ ਤੌਰ ਤੇ ਦੂਰ ਹੁੰਦਾ ਚਲਿਆ ਜਾਂਦਾ ਹੈ। ਆਪਣੇ ਸੱਭਿਆਚਾਰ ਨੂੰ ਸਮਾਜ ਦਾ ਅਨਿੱਖੜਵਾਂ ਅੰਗ ਬਣਾਉਣ ਲਈ ਮਨੁੱਖ ਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੁਰਾਤਨ ਸੱਭਿਆਚਾਰ ਨਾਲ ਜੋੜੀ ਰੱਖਣਾ ਬਹੁਤ ਜ਼ਰੂਰੀ ਹੈ। ਕਹਿੰਦੇ ਹਨ ਜੋ ਆਪਣੇ ਪਿਛੋਕੜ ਭੁੱਲ ਜਾਂਦੇ ਹਨ ਉਹ ਵਿਗਿਆਨਕ ਉੱਨਤੀ ਦੇ ਬਾਵਜੂਦ ਵੀ ਉੱਨਤ ਕੌਮਾਂ ਨਹੀਂ ਅਖਵਾਉਂਦੀਆਂ। ਸੋ ਇਹ ਇਹ ਜਿਹੜੀ ਗੱਲ ਹੈ ਪੰਜਾਬੀ ਵਿਰਸੇ ਦੀਆਂ ਜਾਂ ਵਿਸਾਰਦੀਆਂ ਜਾ ਰਹੀਆਂ ਹਨ ਵਸਤੂਆਂ ਦਾ ਜ਼ਿਕਰ ਜੇ ਅਸੀਂ ਕਰੀਏ ਤਾਂ ਯਤਨ ਕਰ ਰਿਹਾ ਹੈ ਕਿ ਸਾਡੀ ਅਜੋਕੀ ਪੀੜ੍ਹੀ ਨੂੰ ਇਹਨਾਂ ਸਭ ਦੇ ਬਾਰੇ ਗਿਆਨ ਹੋ ਸਕੇ। ਬਿਲਕੁਲ। ਸੋ ਜੇ ਅਸੀਂ ਗੱਲ ਕਰੀਏ ਗਹਿਣਿਆਂ ਦੀ, ਕੈਂਠੇ, ਝਾਂਜਰਾਂ, ਤਵਿੱਤੜੀਆਂ, ਸੋ ਨੋ ਡਾਊਟ ਕਿ ਅਸੀਂ ਹੁਣ ਕਾਫੀ ਆਪਣੇ ਸੱਭਿਆਚਾਰ ਨਾਲ ਆਪਣੇ ਬੱਚਿਆਂ ਨੂੰ ਜੋੜਦੇ ਜਾ ਰਹੇ ਹਾਂ। ਆਏ ਦਿਨ ਕੋਈ ਨਾ ਕੋਈ ਜਿਹੜੇ ਅਸੀਂ ਜਦੋਂ ਸਾਨੂੰ ਮੌਕਾ ਮਿਲਦਾ ਅਸੀਂ ਕੋਈ ਨਾ ਕੋਈ ਇਵੈਂਟ ਕਰਾਉਂਦੇ ਹਾਂ ਜਾਂ ਬੱਚਿਆਂ ਲਈ ਸ਼ਲਾਘਾਯੋਗ ਕਦਮ ਚੁੱਕ ਕੇ ਉਹਨਾਂ ਨੂੰ ਉਸ ਵਿੱਚ ਪਾਰਟਿਸਪੇਟ ਕਰਨ ਲਈ ਹੁਲਾਰਾ ਦਿੰਦੇ ਹਾਂ ਤੇ ਉਹਨਾਂ ਨੂੰ ਕਾਫੀ ਸ਼ੌਂਕ ਵੀ ਚੜ੍ਹਦਾ ਹੈ ਕਿ ਇਹਨਾਂ ਚੀਜ਼ਾਂ ਵੱਲ ਅਸੀਂ ਤੁਰੀਏ। ਤੇ ਜਿੱਥੇ ਜਿੱਥੇ ਇਹ ਚੀਜ਼ਾਂ ਅਸੀਂ ਉਹਨਾਂ ਨੂੰ ਜਾਣੂ ਕਰਾਉਂਦੇ ਹਾਂ, ਪਰ ਨਾਲ ਦੀ ਨਾਲ ਉਸ ਦਾ ਮਹੱਤਵ ਦੱਸਣਾ ਵੀ ਜ਼ਰੂਰੀ ਹੈ ਕਿ ਕੀ ਸਨ ਇਹ ਗਹਿਣੇ ਤੇ ਕਿੱਥੋਂ ਇਹ ਤੁਰੇ ਤੇ ਕਿੱਥੇ ਆ ਕੇ ਇਹਨਾਂ ਦਾ ਵਿਕਾਸ ਹੋਇਆ ਤੇ ਕਿਸ ਕਿਸ ਨੇ ਇਸ ਨੂੰ ਯੂਜ਼ ਕੀਤਾ। ਇਸ ਤਰ੍ਹਾਂ ਜੇ ਕੈਂਠੇ ਦੀ ਗੱਲ ਕਰੀਏ ਤੇ ਕਦੇ-ਕਦੇ ਪੰਜਾਬੀ, ਮਤਲਬ ਪਹਿਲੇ ਦੀ ਜੇ ਗੱਲ ਕਰੀਏ ਤੇ ਪੰਜਾਬੀ ਸੱਭਿਆਚਾਰ ਦੀ ਸ਼ਾਨ ਹੋਇਆ ਕਰਦਾ ਸੀ ਇਹ ਆਦਮੀ, ਯਾਨੀ ਕਿ ਬੰਦੇ ਦੇ ਗਲ 'ਚ ਪਾਉਣ ਵਾਲਾ ਮਰਦ ਦਾ ਗਹਿਣਾ ਖਵਾਉਂਦਾ ਸੀ, ਜਿਸ ਨੂੰ ਪਹਿਨ ਕੇ ਗੱਭਰੂ ਆਪਣੀ ਨਿਵੇਕਲੀ ਪਹਿਚਾਣ ਮਹਿਸੂਸ ਕਰਦਾ ਸੀ। ਤਾਂ ਹੀ ਸੱਭਿਆਚਾਰਕ ਗੀਤਾਂ ਦੀ ਪਹਿਚਾਣ ਵਿੱਚ ਬਣ ਗਿਆ ਕੈਂਠਾ। ਕੈਂਠੇ ਦੇ ਉੱਤੇ ਕਈ ਬੋਲੀਆਂ ਤੇ ਕਈ ਗੀਤ ਜਿਹੜੇ ਲਿਖੇ ਗਏ। ਇਸੇ ਤਰ੍ਹਾਂ ਜੇ ਗੱਲ ਕਰੀਏ ਹਾਰੇ, ਦੰਦੋੜੀ ਅਤੇ ਝਲਿਆਨੀ, ਸੋ ਇਹ ਮੇਬੀ ਵਰਡਸ ਜਿਹੜੇ ਬੱਚਿਆਂ ਲਈ ਬਹੁਤ ਨਵੇਂ ਹੋਣਗੇ, ਪਰ ਕਈਆਂ ਨੂੰ ਇਸ ਦੇ ਬਾਰੇ ਪਤਾ ਹੋਏਗਾ। ਪਿੰਡਾਂ ਵਿੱਚ ਕੱਚੇ ਹਾਰੇ ਤੇ ਝਿਲਾਨੀਆਂ ਆਮ ਘਰਾਂ ਵਿੱਚ ਮਿਲਦੀਆਂ ਸਨ। ਕੱਚਿਆਂ ਘਰਾਂ ਦੇ ਵਿੱਚ ਕੱਚੀਆਂ ਰਸੋਈਆਂ ਨੂੰ ਝਿਲਿਆਨੀ ਕਿਹਾ ਜਾਂਦਾ ਸੀ। ਇਸੇ ਤਰ੍ਹਾਂ ਔਰਤਾਂ ਆਪਣੇ ਆਪ ਹੀ ਮਿੱਟੀ ਦੇ ਹਾਰੇ ਜਿਹੜੇ ਬਣਾ ਲੈਂਦੀਆਂ ਸਨ ਅਤੇ ਇਹਨਾਂ ਵਿੱਚ ਦੁੱਧ ਦੀਆਂ ਦੰਦੋੜੀਆਂ ਰੱਖ ਕੇ ਦੁੱਧ ਸਾਰਾ ਸਾਰਾ ਦਿਨ ਕੱਢਦਾ ਰਹਿੰਦਾ ਸੀ। ਸੋ ਅੱਜ ਕੱਲ੍ਹ ਪਿੰਡਾਂ ਨੇ ਖੂਬ ਤਰੱਕੀ ਕਰ ਲਈ ਹੈ। ਅੱਜ ਕੱਲ੍ਹ ਪੰਜਾਬ ਵਿੱਚ ਇਹ ਸਭ ਕੁਝ ਵੇਖਣ ਨੂੰ ਨਹੀਂ ਮਿਲਦਾ। ਸੋ ਇਹੀ ਕਾਰਨ ਹੈ ਕਿ ਪੰਜਾਬ ਵਿੱਚ ਦਹੀਂ ਤੇ ਲੱਸੀ ਦੀ ਥੁੜ ਮਹਿਸੂਸ ਹੁੰਦੀ ਹੈ। ਸੋ ਹੌਲੀ ਹੌਲੀ ਜੇ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਸੋ ਜੇ ਸਿਰਫ ਇੰਨੀਆਂ ਗੱਲਾਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ ਤੇ ਜੇ ਤੁਹਾਨੂੰ ਯਾਦ ਰਹਿ ਜਾਣ ਤੇ ਬਹੁਤ ਵੱਡੀ ਗੱਲ ਹੈ ਜੀ। ਗਹਿਣੇ ਗੱਟੇ ਤੇ ਭਾਵੇਂ ਤੁਹਾਨੂੰ ਯਾਦ ਰਹਿ ਜਾਣ, ਪਰ ਹਾਰੇ, ਦੰਦੋੜੀ ਤੇ ਚਲਿਆਨੀ, ਇਹ ਤਿੰਨ ਚੀਜ਼ਾਂ ਜਿਹੜੀਆਂ ਤੁਹਾਨੂੰ ਜ਼ਰੂਰ ਯਾਦ ਰੱਖਣ ਦੀ ਲੋੜ ਹੈ। ਇਸੇ ਤਰ੍ਹਾਂ ਖੂਹ ਦੀ ਜੇ ਗੱਲ ਕਰੀਏ ਤੇ ਅੱਜ ਤੁਹਾਨੂੰ ਖੂਹ ਸਿਰਫ ਦੇਖਣ ਨੂੰ ਮਿਲਦੇ ਨੇ, ਸਿਰਫ ਇੱਕ ਕਿ ਜਾ ਕੇ ਤੁਸੀਂ ਦੇਖ ਲਓ, ਪਰ ਉਹਨਾਂ ਖੂਹਾਂ ਦੇ ਵਿੱਚ ਪਾਣੀ ਜਿਹੜਾ ਸੁੱਕ ਚੁੱਕਾ ਹੈ। ਸੋ ਜਿਹੜਾ ਖੂਹ ਹੈ ਉਹ ਵੀ ਪੰਜਾਬੀ ਸੱਭਿਆਚਾਰ ਵਿੱਚ ਅਹਿਮ ਸਥਾਨ ਹੈ। ਸੋ ਸਧਾਰਨ ਸ਼ਬਦਾਂ ਵਿੱਚ ਖੂਹ ਦਾ ਅਰਥ ਧਰਤੀ ਦੇ ਅੰਦਰ ਤਰਤੀਬ ਨਾਲ ਪੁੱਟਿਆ ਗਿਆ ਟੋਆ ਕਿਹਾ ਜਾਂਦਾ ਸੀ। ਸੋ ਪੁਰਾਤਨ ਕਾਲ ਵਿੱਚ ਖੂਹ ਪੰਜਾਬੀ ਸੱਭਿਆਚਾਰ ਦਾ ਚਮਕਦਾ ਧਰੂ ਤਾਰਾ ਸੀ। ਉਹ ਹੁਣ ਘੱਟ ਹੀ ਨਜ਼ਰ ਆਉਂਦਾ ਹੈ। ਜੇਕਰ ਕਿਸੇ ਥਾਂ ਖੂਹ ਮੌਜੂਦ ਵੀ ਹੈ ਤਾਂ ਉਸ ਉੱਪਰ ਜਲ ਬੰਨ੍ਹ ਦਿੱਤਾ ਜਾਂਦਾ ਹੈ ਤੇ ਇਹ ਮਾੜੀ ਘਟਨਾ ਦੇ ਡਰ ਕਾਰਨ ਕੀਤਾ ਜਾਂਦਾ ਹੈ, ਕਿਉਂਕਿ ਆਧੁਨਿਕ ਤਕਨੀਕਰਨ ਤੇ ਅਧੀਨ ਮਾਨਵੀ ਸੋਚ ਨੇ ਆਪਣੀ ਸਹੂਲਤ ਦੇ ਮੱਦੇਨਜ਼ਰ ਨਵੇਂ ਸਰੋਤ ਨੂੰ ਆਜ਼ਾਦ ਕੀਤਾ। ਨਵੇਂ ਸਰੋਤ ਦਾ ਵਿਕਾਸ ਕੁਦਰਤੀ ਕਰੋਪੀ ਅਧੀਨ ਆਉਣ ਵਾਲੀਆਂ ਔਕੜਾਂ ਵੱਲ ਸੰਕੇਤ ਕਰਦਾ ਹੈ। ਸੋ ਇਹੀ ਜਿਹੜੇ ਕਾਰਨ ਨੇ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਲੋਪ ਹੁੰਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਜੇ ਗੱਲ ਕਰੀਏ ਖੇਸ, ਦੌਲੇ, ਚੌਥੀਆਂ ਤੇ ਗਲੀਚੇ, ਸੋ ਇਹਨਾਂ ਦਾ ਵੀ ਮੈਨੂੰ ਲੱਗਦਾ ਕਾਫੀਆਂ ਨੂੰ ਨਹੀਂ ਪਤਾ ਹੋਏਗਾ, ਤੇ ਜੇ ਹੋ ਸਕੇ ਤੇ ਇਹਨਾਂ ਦੀ ਸਰਚ ਤਾਂ ਤੁਸੀਂ ਗੂਗਲ ਤੇ ਬਹੁਤ ਕੁਝ ਕਰ ਸਕਦੇ ਹੋ ਤੇ ਤੁਹਾਨੂੰ ਬਹੁਤ ਕੁਝ ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਗੂਗਲ ਤੇ ਮਿਲ ਜਾਏਗਾ। ਸੋ ਇਹ ਇੱਕ ਸਾਡਾ ਬੜਾ ਪਲੱਸ ਪੁਆਇੰਟ ਹੈ ਕਿ ਜੇ ਅਸੀਂ ਲੱਭਣ ਤੇ ਆਈਏ ਤੇ ਵਿਰਸੇ ਨਾਲ ਜੁੜੀਆਂ ਹੋਈਆਂ ਕਈ ਸਾਰੀਆਂ ਗੱਲਾਂ ਤੇ ਕਾਫੀ ਜਿਹੜੀ ਨੌਲੇਜ ਅਸੀਂ ਇਹਨਾਂ ਤੋਂ ਗੇਨ ਕਰ ਸਕਦੇ ਹਾਂ, ਪਰ ਸ਼ਰਤ ਇਹ ਹੈ ਕਿ ਤੁਹਾਡੇ ਅੰਦਰ ਉਹ ਖਿੱਚ ਹੋਣੀ ਚਾਹੀਦੀ ਹੈ, ਉਹ ਚਾਹਤ ਹੋਣੀ ਚਾਹੀਦੀ ਹੈ ਤੇ ਉਸ ਵੱਲ ਝੁਕਾਅ ਹੋਣਾ ਚਾਹੀਦਾ ਹੈ। ਜੇ ਸੱਭਿਅਤਾ ਨਾਲ ਜੁੜੇ ਰਹੋਗੇ, ਵਿਰਸੇ ਨਾਲ ਜੁੜੇ ਰਹੋਗੇ ਤੇ ਪੰਜਾਬੀ ਕਿਤੇ ਨਹੀਂ ਮੁੱਕਦੀ। ਸੋ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਰਹੋਗੇ ਤੇ ਆਪਣੇ ਆਪ ਇਹਨਾਂ ਚੀਜ਼ਾਂ ਦੇ ਨਾਲ ਜੁੜਦੇ ਰਹੋਗੇ। ਸੋ ਅੱਜ ਲਈ ਇੰਨਾ ਹੀ, ਦਿਓ ਮੈਨੂੰ ਇਜਾਜ਼ਤ। ਜੇ ਹੋ ਸਕੇ ਟਾਈਮ ਕੱਢ ਕੇ ਜ਼ਰੂਰ ਵਿਰਸੇ ਬਾਰੇ ਨੌਲੇਜ ਗੇਨ ਕਰਿਓ ਔਰ ਇਸ ਤੇ ਪਿਛੋਕੜ ਨੂੰ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਿਓ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਆਪਣੀ ਨੌਲੇਜ ਅੱਗੇ ਦੇ ਸਕੋ। ਅੱਜ ਲਈ ਇੰਨਾ ਹੀ, ਦਿਓ ਮੈਨੂੰ ਇਜਾਜ਼ਤ। ਫਿਰ ਕਰਾਂਗੇ ਮੁਲਾਕਾਤ ਅਗਲੇ ਹਫਤੇ ਫੇਸਬੁੱਕ ਲਾਈਵ ਹੋਣ ਲਈ। ਹੁਣ ਚੱਲਦੇ ਹਾਂ ਸਟੂਡੀਓ ਅਗੇਨ ਵਾਪਸ ਆਪਣੇ ਪ੍ਰੋਗਰਾਮ ਦੇ ਵਿੱਚ। ਸੁਣਦੇ ਰਹੋ ਰੇਡੀਓ ਸਪਾਈਸ ਔਰ ਪ੍ਰੋਗਰਾਮ ਦਾ ਨਾਮ ਹੈ ਲੋਕ ਰੰਗ।